ਸਤਿਕਾਰਯੋਗ ਸਾਥੀਓ, ਆਪਾਂ ਤੁਹਾਡੇ ਨਾਲ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਭਰਵਾਂ ਹੁੰਗਾਰਾ ਦਿੰਦੇ ਆ। ਹੁਣ ਜਿਹੜਾ ਇੱਕ ਨਵਾਂ ਮੁੱਦਾ ਆਪਾਂ ਛੇੜਨ ਲੱਗੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਇੱਥੋਂ ਤੱਕ ਵੱਧ ਗਿਆ ਸੀ ਕਿ ਹਰ ਪਿੰਡ, ਹਰ ਘਰ ਦੇ ਵਿੱਚ ਇਹ ਨਸ਼ਾ ਵੜ ਗਿਆ ਸੀ ਤੇ ਨਸ਼ੇ ਦੀ ਪੂਰਤੀ ਵਾਸਤੇ ਲੁੱਟਾਂ ਖੋਹਾਂ, ਡਾਕੇ ਇੱਕ ਆਮ ਗੱਲ ਬਣ ਗਈ ਸੀ। ਕੋਈ ਵੀ ਬੰਦਾ ਅੱਜ ਦੀ ਘੜੀ ਸੁਰੱਖਿਅਤ ਨਹੀਂ। 6 ਵਜੇ ਤੋਂ ਬਾਅਦ ਤਾਂ ਇਕੱਲਾ ਬੰਦਾ ਕਿਤੇ ਬਾਹਰ ਜਾ ਹੀ ਨਹੀਂ ਸਕਦਾ। ਕਿਤੇ ਕੋਈ ਕਿਸਾਨ ਹੈ, ਉਹ ਨਹੀਂ ਖੇਤ ਜਾ ਸਕਦਾ, ਪਾਣੀ ਲਾਉਣ ਨਹੀਂ ਜਾ ਸਕਦਾ, ਖੇਤ ਦੇ ਪਸ਼ੂ ਪੈਂਦੇ ਆ, ਉਹਨਾਂ ਨੂੰ ਰੋਕਣ ਨਹੀਂ ਜਾ ਸਕਦਾ। ਜਿੱਥੇ ਮਰਜ਼ੀ ਘੇਰ ਲੈਂਦੇ ਆ ਤੇ ਘੇਰ ਕੇ ਜੋ ਕੁਛ ਉਹਦੇ ਕੋਲੇ ਹੁੰਦਾ ਉਹ ਲੈ ਲੈਂਦੇ ਆ। ਤੇ ਕਈ ਪਿੰਡਾਂ ਦੇ ਵਿੱਚ ਤਾਂ ਇਹ ਨਸ਼ਾ ਸੌਦਾਗਰਾਂ ਨੇ ਇਹ ਵੀ ਕਹਿਤਾ ਸੀ ਵੀ ਜੇ ਕਿਸੇ ਨੇ ਬਾਹਰ ਜਾਣਾ ਹੈ ਤਾਂ ਘੱਟ ਤੋਂ ਘੱਟ 1000 ਰੁਪਇਆ ਜੇਬ 'ਚ ਪਾ ਕੇ ਜਾਵੇ, ਤੇ ਜੇ ਨਾ 1000 ਰੁਪਇਆ ਜੇਬ 'ਚ ਪਾ ਕੇ ਗਿਆ ਤਾਂ ਅਸੀਂ ਉਹਨੂੰ ਮਾਰ ਦੇਣਾ, ਨੁਕਸਾਨ ਕਰ ਦੇਣਾ ਉਹਦਾ। ਇਹ ਵੀ ਗੱਲਾਂ ਹੋਈਆਂ ਸੀ। ਪਰ ਹੁਣ ਭਗਵੰਤ ਮਾਨ ਸਰਕਾਰ ਜਾਗੀ ਹੈ, ਪਤਾ ਨਹੀਂ ਦਿੱਲੀ ਦੇ ਇਲੈਕਸ਼ਨ ਹਾਰਨ ਤੋਂ ਬਾਅਦ ਜਾਗੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੂਰੀ ਤਰ੍ਹਾਂ ਨਸ਼ੇ ਵਾਲਿਆਂ ਤੇ ਸ਼ਿਕੰਜਾ ਕੱਸਤਾ ਹੈ। ਉਹਨਾਂ ਨੇ ਮੀਟਿੰਗ ਦੇ ਵਿੱਚ ਆਈਏਐਸ ਅਫਸਰ, ਪੀਸੀਐਸ ਅਫਸਰ, ਡਿਪਟੀ ਕਮਿਸ਼ਨਰ, ਆਈਪੀਐਸ ਅਫਸਰ, ਹੋਰ ਜਿੰਨੇ ਅਫਸਰ ਸੰਬੰਧਿਤ, ਉਹ ਬੁਲਾ ਕੇ ਉਹਨਾਂ ਨੂੰ ਸਪਸ਼ਟ ਸ਼ਬਦਾਂ 'ਚ ਕਹਿਤਾ ਕਿ 3 ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰਨਾ ਹੈ। ਤੇ ਉਹਦੇ ਸਿੱਟੇ ਵੀ ਨਿਕਲਣੇ ਸ਼ੁਰੂ ਹੋ ਗਏ। ਹੁਣ ਰੂਪਨਗਰ, ਪਟਿਆਲਾ, ਲੁਧਿਆਣਾ ਆਪਾਂ ਖਬਰਾਂ ਪੜ੍ਹੀਆਂ ਕਿ ਪੰਜ ਘਰਾਂ ਨੂੰ ਪੀਲਾ ਪੰਜਾ, ਜਾਣੀ ਕਿ ਉਹ ਜਿਹੜੀਆਂ ਜੇਸੀਬੀ, ਕਰੇਨਾਂ, ਉਹਨਾਂ ਨਾਲ ਢਾਤਾ ਹੈ ਨਸ਼ੇ ਸੌਦਾਗਰਾਂ ਦੇ ਜਿਹੜੇ ਘਰ ਸੀ।
ਤੇ ਲੁਧਿਆਣੇ ਦੇ ਵਿੱਚ ਆ ਨਾਰੰਗਵਾਲ ਪਿੰਡ, ਜਿੱਥੋਂ ਦੇ ਸਰਪੰਚ ਨੂੰ ਦਾਦ ਦੇਣੀ ਬਣਦੀ ਹੈ ਕਿ ਸਰਪੰਚ ਬਣ ਗਿਆ ਤੇ ਪਹਿਲਾਂ ਉਹਨੇ ਕੰਮ ਨਸ਼ੇ ਵਾਲਾ ਕੀਤਾ। ਉਹ ਇੱਕ ਘਰੇ ਗਿਆ, ਉਹਨਾਂ ਤੇ ਪਹਿਲਾਂ ਹੀ ਚਾਰ ਪੰਜ ਪਰਚੇ ਦਰਜ ਸੀ ਨਸ਼ੇ ਦੇ। ਤੇ ਜਦੋਂ ਉਹਨੇ ਜਾ ਕੇ ਜਨਾਨੀ ਨੂੰ ਆਖਿਆ ਵੀ ਤੁਸੀਂ ਇਹ ਕੰਮ ਬੰਦ ਕਰ ਦਿਓ, ਕਿਉਂ ਲੋਕਾਂ ਦੇ ਪੁੱਤ ਮਾਰਦੇ ਆ? ਤੇ ਜਨਾਨੀ ਅੱਗੋਂ ਹਿੱਕ ਠੋਕ ਕੇ ਕਹਿਣ ਲੱਗ ਪਈ, ਤੂੰ ਕੱਲੇ ਨਾ ਕੱਲਾ ਆ ਜਾ, ਇਹ ਕੋਈ ਅੱਜ ਦੇ ਨਹੀਂ ਅਸੀਂ ਵੇਚਦੇ, ਇਸੇ ਤਰ੍ਹਾਂ ਵੇਚਾਂਗੇ, ਤੂੰ ਲਾ ਲਾ ਜਿਹੜਾ ਜ਼ੋਰ ਜਿਹੜਾ ਲਾਉਣਾ ਹੈ, ਵੱਡਾ ਆ ਗਿਆ ਸਰਪੰਚ। ਤੇ ਉਹ ਸਰਪੰਚ ਨੇ ਵੀ ਜੁਰਤ ਵਿਖਾਈ, ਕਹਿੰਦਾ ਅੱਜ ਦਾ ਦਿਨ ਤੈਨੂੰ ਦਿੰਨਾ ਤੇ ਫਿਰ ਕੱਲ੍ਹ ਨੂੰ ਵੇਚ ਕੇ ਵਿਖਾਈਂ। ਭਗਵੰਤ ਮਾਨ ਮੁੱਖ ਮੰਤਰੀ ਨੇ ਉਹ ਸਰਪੰਚ ਨੂੰ ਫੋਨ ਕੀਤਾ ਕਿ ਸਰਪੰਚ ਸਾਹਿਬ, ਕੀ ਗੱਲ ਹੋ ਗਈ? ਉਹਨਾਂ ਨੇ ਜਦੋਂ ਸਾਰੀ ਗੱਲ ਦੱਸੀ ਤੇ ਭਗਵੰਤ ਮਾਨ ਮੁੱਖ ਮੰਤਰੀ ਨੇ ਉਦੋਂ ਹੀ ਐਸਐਸਪੀ ਸਾਹਿਬ ਨੂੰ ਕਿਹਾ ਕਿ ਸਾਰੇ ਮਾਮਲੇ ਦੀ ਪੜਤਾਲ ਕਰੋ ਤੇ ਪੜਤਾਲ ਕਰਕੇ ਉਹਦੇ ਤੇ ਤੁਰੰਤ ਐਕਸ਼ਨ ਲਓ। ਫਿਰ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਹਿਤਾ ਕਿ ਜਿੰਨੀਆਂ ਉਹਨਾਂ ਨੂੰ ਨਸ਼ਾ ਸੌਦਾਗਰਾਂ ਨੂੰ ਸਹੂਲਤਾਂ ਮਿਲਦੀਆਂ, ਕੋਈ ਬਿਜਲੀ ਪਾਣੀ ਦੀ ਮਿਲਦੀ ਹੈ, ਕੋਈ ਆਟਾ ਦਾਲ ਦੀ ਮਿਲਦੀ ਹੈ, ਕੋਈ ਹੋਰ ਸ਼ਗਨ ਸਕੀਮ ਦੀ, ਕੋਈ ਕੋਠਿਆਂ ਦੀ, ਕੋਈ ਵੀ ਮਿਲਦੀ ਹੈ, ਉਹ ਸਭ ਬੰਦ। ਜੇ ਕੋਈ ਜ਼ਿਮੀਂਦਾਰ ਹੈ, ਉਹ ਨਸ਼ਾ ਵੇਚਦਾ ਹੈ, ਉਹਨਾਂ ਨੂੰ ਜੇ ਕੋਈ ਫਰਜ਼ ਕਰੋ ਖੇਤ ਮੋਟਰ ਲੱਗੀ ਹੈ, ਉਹ ਬਿੱਲ ਨਹੀਂ ਭਰਦਾ ਕਿਉਂਕਿ ਬਿੱਲ ਖੇਤਾਂ ਵਾਲੀਆਂ ਮੋਟਰਾਂ ਨੂੰ ਆਉਂਦੇ ਹੀ ਨਹੀਂ, ਤੇ ਉਹ ਵੀ ਮੋਟਰ ਪੱਟ ਦਿਓ, ਉਹ ਵੀ ਸਹੂਲਤ ਉਹਦੀ ਬੰਦ। ਤੇ ਪੰਜ ਜਗ੍ਹਾ ਦੇ ਵਿੱਚ ਘਰ ਢਾਏ ਆ ਪੁਲਿਸ ਨੇ, ਮਾਰ ਮਾਰ ਕੇ ਉਹ ਕਰੇਨਾਂ ਜਿਹੀਆਂ ਤੇ ਘਰ ਸਾਰੇ ਸਾਫ਼ ਕਰਤੇ ਤੇ ਉਹਨਾਂ ਦੀਆਂ ਸਹੂਲਤਾਂ ਉਹ ਵੀ ਸਾਰੀਆਂ ਬੰਦ ਕਰਤੀਆਂ। ਪੁਲਿਸ ਇੱਕਦਮ ਹਰਕਤ ਦੇ ਵਿੱਚ ਆ ਗਈ, ਸਰਕਾਰ ਇੱਕਦਮ ਹਰਕਤ ਦੇ ਵਿੱਚ ਆ ਗਈ। ਇਹ ਪਰਚਿਆਂ ਪੁਰਚਿਆਂ ਨਾਲ ਕੁਛ ਨਹੀਂ ਬਣਨਾ। ਪਰਚੇ ਪੁਲਿਸ ਦੇ ਦਿੰਦੀ ਸੀ, ਪਰ ਕੋਈ ਲਾ ਕੇ 15-20 ਦਿਨ, ਮਹੀਨਾ ਫੇਰ ਘਰੇ ਆ ਜਾਂਦੇ ਸੀ ਤੇ ਘਰੇ ਉਹੀ ਕੰਮ ਫੇਰ ਚਲਾ ਲੈਂਦੇ ਸੀ। ਤੇ ਉਹਨਾਂ ਦੀਆਂ ਜਨਾਨੀਆਂ ਤਾਂ ਮਗਰੋਂ ਇਹ ਕੰਮ ਕਰੀ ਜਾਂਦੀਆਂ ਸੀ ਤੇ ਪਰਚਿਆਂ ਦੇ ਵਿੱਚ ਕੀ ਹੋਣਾ ਸੀ? ਜਦੋਂ ਕੋਈ ਪੁਲਿਸ ਨਸ਼ਾ ਤਸਕਰ ਨੂੰ ਫੜਦੀ ਸੀ ਤੇ ਛੁਡਾਉਣ ਵਾਲੇ ਪਹਿਲਾਂ ਆ ਜਾਂਦੇ ਸੀ ਕਿ ਇਹ ਤਾਂ ਜੀ ਬੰਦਾ ਹੀ ਆਪਣਾ ਹੈ। ਤੇ ਕਈ ਪੁਲਿਸ ਵਾਲੇ ਐਸੇ ਸੀ ਜਿਹੜੇ ਪੈਸੇ ਪੂਸੇ ਲੈ ਕੇ ਛੱਡ ਵੀ ਦਿੰਦੇ ਸੀ, ਤੇ ਕਈ ਪੁਲਿਸ ਵਾਲੇ ਐਸੇ ਜਿਹੜੇ ਇਮਾਨਦਾਰ ਆ, ਉਹ ਉਹਨਾਂ ਤੇ ਪਰਚਾ ਵੀ ਦੇ ਦਿੰਦੇ ਸੀ। ਹੁਣ ਪਰਚਾ ਦੇਣਾ ਇਹ ਵੀ ਕੋਈ ਸੌਖੀ ਗੱਲ ਨਹੀਂ ਹੁੰਦੀ, ਕਿਉਂਕਿ 7-8 ਹਜ਼ਾਰ ਰੁਪਈਆ ਪੁਲਿਸ ਦਾ ਉਹ ਕੋਲੋਂ ਹੀ ਲੱਗ ਜਾਂਦਾ ਹੈ। ਉਹ ਵੀ ਹੁਣ ਫਿਰ ਕਿੱਥੋਂ ਲਿਆਉਣ, ਕਿੰਨੇ ਕੁ ਤੇ ਪਰਚੇ ਦਰਜ ਕਰੀ ਜਾਣ। ਤੇ ਅੱਗੇ ਪਤਾ ਹੈ ਵੀ ਇਹਨਾਂ ਨੇ ਫੇਰ ਛੁੱਟ ਤਾਂ ਜਾਣਾ ਹੀ ਹੈ।
ਇਸ ਕਰਕੇ ਪੁਲਿਸ ਦੀ ਵੀ ਇਹ ਮਜਬੂਰੀ ਸੀ ਕਿ ਜੇ ਇਹਨਾਂ ਨੂੰ ਫੜਦੇ ਆ ਤੇ ਕੋਰਟ ਇਹਨਾਂ ਨੂੰ ਛੱਡ ਦਿੰਦੀ ਹੈ ਤੇ ਇਹ ਅੱਗੋਂ ਸਾਰਾ ਕੁਝ ਸਿੱਖ ਜਾਂਦੇ ਆ ਵੀ ਜੇਲ੍ਹ ਦੇ ਵਿੱਚ ਕੀ ਹੈ, ਉੱਥੇ ਤਾਂ ਵਧੀਆ ਮਾਹੌਲ ਆ ਤੇ ਉੱਥੇ ਤਾਂ ਚੰਗੀ ਰੋਟੀ ਪਾਣੀ ਮਿਲਦੀ ਹੈ, ਫਿਰ ਦੁਬਾਰੇ ਜਾ ਵੜਾਂਗੇ ਤੇ ਕੀ ਫਰਕ ਪਊਗਾ। ਇਸ ਕਰਕੇ ਜਿਹੜਾ ਸਰਕਾਰ ਨੇ, ਭਗਵੰਤ ਮਾਨ ਜੀ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਅਫਸਰਾਂ ਨੂੰ ਖਿੱਚਤਾ ਕਿ ਇਹਨਾਂ ਤੇ ਸਖਤ ਐਕਸ਼ਨ ਲਓ, ਪਰਚੇ ਦਰਜ ਕਰਨੇ, ਪਰਚੇ ਵੀ ਦਰਜ ਕਰੋ, ਪਰ ਤੁਰੰਤ ਇਹਨਾਂ ਤੇ ਐਕਸ਼ਨ ਲਓ। ਜਿਵੇਂ ਆਹ ਘਰ ਢਾਏ ਆ ਤੇ ਸਵਾਦ ਆ ਗਿਆ ਮੈਂ ਤਾਂ ਆਹਨਾ ਲੋਕਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਦੇ ਪੁੱਤ ਮਾਰੀ ਜਾਂਦੇ ਸੀ, ਭੈਣਾਂ ਦੇ ਭਰਾ ਮਾਰੀ ਜਾਂਦੇ ਸੀ, ਬੱਚਿਆਂ ਦੇ ਬਾਪ ਮਾਰੀ ਜਾਂਦੇ ਸੀ ਤੇ ਸ਼ਰੇਆਮ ਲੋਕਾਂ ਨੂੰ ਇਹ ਪਹਿਲਾਂ ਫ੍ਰੀ ਦੇ ਕੇ ਨਸ਼ੇ ਤੇ ਲਾਉਂਦੇ ਸੀ ਤੇ ਬਾਅਦ 'ਚ ਫਿਰ ਜਦੋਂ ਬੰਦਾ ਪੱਕ ਜਾਂਦਾ, ਉਦੋਂ ਫਿਰ ਪੈਸਿਆਂ ਨਾਲ ਉਹਨਾਂ ਨੂੰ ਦਿੰਦੇ ਸੀ। ਤੇ ਉਹ ਲੋਕ ਜਿਹੜੇ ਗਰੀਬ ਲੋਕ ਸੀ, ਉਹ ਨਸ਼ੇ ਦੀ ਪੂਰਤੀ ਵਾਸਤੇ ਲੁੱਟਾਂ ਖੋਹਾਂ ਕਰਦੇ ਸੀ। ਇਹ ਲੁੱਟਾਂ ਖੋਹਾਂ ਤਾਂ ਹੁੰਦੀਆਂ, ਐਵੇਂ ਨਹੀਂ ਹੁੰਦੀਆਂ, ਜਦੋਂ ਨਸ਼ਾ ਇੰਨਾ ਵੱਧ ਗਿਆ। ਹੁਣ ਪਿਛਲੀਆਂ ਸਰਕਾਰਾਂ ਆਈਆਂ, ਨਸ਼ਾ ਉਦੋਂ ਵੀ ਪੂਰਾ ਚੱਲਦਾ ਸੀ, ਪਰ ਉਹਨਾਂ ਤੋਂ ਕੰਟਰੋਲ ਨਹੀਂ ਹੋਇਆ। ਹੁਣ ਇਹ ਕਹੀ ਜਾਂਦੇ ਆ ਵੀ ਅਕਾਲੀਆਂ ਨੇ ਨਸ਼ਾ ਲਿਆਂਦਾ ਤੇ ਕਾਂਗਰਸ ਸਰਕਾਰ ਵੇਲੇ ਹੋਰ ਵਧਿਆ, ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਦੋਂ ਇਹ ਉਸ ਤੋਂ ਵੀ ਜ਼ਿਆਦਾ ਵੱਧ ਗਿਆ। 36 ਮਹੀਨੇ ਹੋ ਗਏ, 36 ਮਹੀਨੇ, 3 ਸਾਲ ਨਸ਼ੇ ਤੇ ਕੋਈ ਕਾਬੂ ਨਹੀਂ ਪਾਇਆ ਜਾ ਸਕਿਆ। ਤੇ ਹੁਣ ਆਪਾਂ ਜਿਹੜੇ ਇਹਦੇ ਸਿੱਟੇ ਵੇਹਣੇ ਆ, ਮੈਂ ਤਾਂ ਕਹਿੰਦਾ ਯਾਰ ਸਲੂਟ ਕਰਨਾ ਬਣਦਾ ਹੈ ਸਰਕਾਰ ਨੂੰ ਤੇ ਨਾਲ ਡੀਜੀਪੀ ਨੂੰ ਵੀ ਤੇ ਪੁਲਿਸ ਦੇ ਅਫਸਰਾਂ ਨੂੰ ਵੀ, ਜਿਹੜੇ ਇੱਕਦਮ ਹਰਕਤ ਦੇ ਵਿੱਚ ਆ ਗਏ। ਜੇ ਐਡਾ ਵੱਡਾ ਅੱਤਵਾਦ ਜਿਹੜਾ 12 ਸਾਲ ਚੱਲਿਆ, ਉਹਨਾਂ ਕੋਲੇ ਤਾਂ ਬੜੇ ਬੰਬ ਹੁੰਦੇ ਸੀ, AK-47, ਅਸਾਲਟਾਂ ਹੁੰਦੀਆਂ ਸੀ, ਤੇ 3 ਮਹੀਨਿਆਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਨੇ ਉਹਦੇ ਤੇ ਕਾਬੂ ਪਾ ਲਿਆ ਤੇ ਖਤਮ ਕਰਤਾ। ਤੇ ਇਹ ਕਿੱਡੀ ਗੱਲ ਹੈ? ਇਹ ਤਾਂ ਨਸ਼ੇ ਵਾਲੇ ਆਹ ਕੋਈ ਦੇਸੀ ਇੱਕ ਅੱਧਾ ਪਿਸਤੌਲ ਪਸਤੂਲ ਲਈ ਫਿਰਦੇ ਆ ਜਾਂ ਕਾਪੇ ਕੂਪੇ ਲਈ ਫਿਰਦੇ ਆ ਤੇ ਬੰਦੇ ਦਾ ਨੁਕਸਾਨ ਕਰ ਦਿੰਦੇ ਆ।
ਤੇ ਜੇ ਇਸ ਤਰ੍ਹਾਂ ਭਗਵੰਤ ਮਾਨ ਸਰਕਾਰ ਇਸੇ ਤਰ੍ਹਾਂ ਹੀ ਹਰਕਤ ਦੇ ਵਿੱਚ ਆਈ ਰਹੀ ਤੇ 3 ਮਹੀਨੇ ਨਹੀਂ, ਮੈਂ ਕਹਿੰਦਾ ਇਹ ਤਾਂ ਮਹੀਨੇ ਡੇਢ ਮਹੀਨੇ ਦੇ ਵਿੱਚ ਹੀ ਖਤਮ ਹੋ ਜਾਣਾ, ਸਾਰਾ ਕੰਮ ਸਾਫ਼ ਹੋ ਜਾਣਾ। ਤੇ ਨਾਲ ਇਹ ਵੀ ਚਾਹੀਦਾ ਵੀ ਇਹਨਾਂ ਦੇ ਘਰ ਢਾਉਣ, ਨਾਲੇ ਇਹਨਾਂ ਦੇ ਘਰ ਢਾਉਣ ਤੇ ਨਾਲੇ ਇਹਨਾਂ ਦੇ ਪੂਰੀ ਡਾਂਗ ਵਰ੍ਹਾਉਣ, ਛਿੱਤਰ ਪਰੇਡ ਵੀ ਪੂਰੀ ਕਰਨ, ਇੰਨੀ ਵੀ ਖੁੱਲ੍ਹ ਦੇ ਦਿਓ ਵੀ ਛਿੱਤਰ ਪਰੇਡ ਵੀ ਇਹਨਾਂ ਦੇ ਪੂਰੀ ਡਟ ਕੇ ਹੋਵੇ, ਜਿਹੜਾ ਇਹਨਾਂ ਤੋਂ ਤੁਰਿਆ ਨਾ ਜਾਵੇ, ਮੰਜੇ ਤੇ ਪੈ ਜਾਣ, ਚੁੱਕੀ ਜਾਣ ਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਅਸੀਂ ਲੋਕਾਂ ਦੇ ਘਰ ਕਿਵੇਂ ਖਰਾਬ ਕਰਦੇ ਹਾਂ। ਇਸ ਕਰਕੇ ਮੈਂ ਵਧਾਈ ਦਿੰਦਾ ਸਰਕਾਰ ਨੂੰ ਵੀ ਅਜੇ ਵੀ ਟਾਈਮ ਹੈ, 2 ਸਾਲ ਪਏ ਹੈ, ਸੰਭਲ ਜੋ, ਪੰਜਾਬ ਨੂੰ ਸੰਭਾਲ ਲਓ। ਤੇ ਦੂਜਾ ਜਿਹੜਾ ਇਹਨਾਂ ਨੇ ਭ੍ਰਿਸ਼ਟਾਚਾਰ ਬਾਰੇ ਗੱਲ ਕੀਤੀ ਹੈ ਕਿ ਭ੍ਰਿਸ਼ਟਾਚਾਰ ਤੇ ਕਾਬੂ ਪਾਉਣਾ ਹੈ, ਜੇ ਤੁਸੀਂ ਕਾਬੂ ਪਾ ਲਓ, ਕਿਉਂਕਿ ਹੁਣ ਤਾਂ ਜਿਹੜਾ ਭ੍ਰਿਸ਼ਟਾਚਾਰ ਹੈ ਇਹ ਹੱਡੀ ਵਸ ਗਿਆ। ਜਿਵੇਂ ਕੈਂਸਰ ਹੁੰਦਾ ਨਾ, ਸਾਰੇ ਖੂਨ ਦੇ ਵਿੱਚ ਫੈਲ ਜਾਂਦਾ ਬਲੱਡ ਕੈਂਸਰ, ਤੇ ਉਹਨੂੰ ਬੜਾ ਔਖਾ ਹੋ ਜਾਂਦਾ ਸੰਭਾਲਣਾ। ਇਹ ਤਾਂ ਇਹਨਾਂ ਦੇ ਬਲੱਡ ਕੈਂਸਰ ਵਾਂਗੂ ਸਾਰੇ ਖੂਨ ਦੇ ਵਿੱਚ ਮਿਕਸ ਹੋ ਗਿਆ ਤੇ ਬੜਾ ਔਖਾ ਇਹਨੂੰ ਕੱਢਣਾ। ਤੇ ਭ੍ਰਿਸ਼ਟਾਚਾਰ ਤੇ ਵੀ ਐਸਾ ਸਰਕਾਰ ਕਾਬੂ ਪਾਵੇ ਕਿ ਜਿਹੜਾ ਭ੍ਰਿਸ਼ਟਾਚਾਰੀ ਫੜਿਆ ਜਾਂਦਾ ਹੈ, ਇਹ ਨਹੀਂ ਵੀ ਮੁੜ ਕੇ ਫਿਰ ਉਹਦੀ ਜ਼ਮਾਨਤ ਹੋਵੇ, ਉਹਦੀ ਜ਼ਮਾਨਤ ਨਾ ਹੋਵੇ, ਉਹਨੂੰ ਉਮਰ ਕੈਦ ਹੋਵੇ ਜਾਂ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਕਾਨੂੰਨ ਦੇ ਵਿੱਚ ਐਸੀ ਸੋਧ ਕਰਨ। ਸਭ ਨਾਲੋਂ ਗੰਦੀ ਇਹ ਭ੍ਰਿਸ਼ਟਾਚਾਰ ਦੀ ਬਿਮਾਰੀ ਹੈ। ਹੁਣ ਆਹ ਜਿਹੜੇ ਮਾਲ ਮਹਿਕਮੇ ਵਾਲੇ ਅਫਸਰ ਹੈ, ਇਹ ਚਲੇ ਗਏ ਜੀ, ਕਹਿੰਦੇ ਅਸੀਂ ਸਮੂਹਿਕ ਛੁੱਟੀ ਤੇ ਜਾਂਦੇ ਹਾਂ, ਅਸੀਂ ਰੋਸ ਵਿਖਾਉਣੇ ਸਰਕਾਰ ਨੂੰ, ਸਾਡੇ ਤੇ ਨਜਾਇਜ਼ ਦੋਸ਼ ਲਾਉਂਦੇ ਆ ਕਿ ਇਹ ਭ੍ਰਿਸ਼ਟਾਚਾਰ ਕਰਦੇ ਆ। ਤੇ ਤੁਹਾਡੇ ਚੋਂ ਸਾਧ ਕਿਹੜਾ ਹੈ? ਕੋਈ 100 ਚੋਂ ਇੱਕ ਬੰਦਾ ਹੋਣਾ ਹੈ ਤੇ ਬਾਕੀ ਤਾਂ ਸਾਰੇ ਦੱਬੀ ਆਉਂਦੇ ਆ ਯਾਰ। ਕੌਣ ਨਹੀਂ ਭ੍ਰਿਸ਼ਟਾਚਾਰ ਕਰਦਾ? ਇੱਕ ਛੋਟੇ ਅਫਸਰ ਤੋਂ ਲੈ ਕੇ ਪਟਵਾਰੀ ਤੋਂ ਲਾ ਕੇ ਤਾਂਹ ਤੱਕ ਸਾਰੇ ਭ੍ਰਿਸ਼ਟਾਚਾਰ ਦੇ ਵਿੱਚ ਗੁੜਚ ਹੈ। ਆਹ ਸ੍ਰੀ ਮੁਕਤਸਰ ਸਾਹਿਬ ਦੇ ਡੀਸੀ ਸਾਹਿਬ ਰਜੇਸ਼ ਤ੍ਰਿਪਾਠੀ ਜੀ, ਇਹ ਵੀ ਸਸਪੈਂਡ ਕਰਤੇ ਭ੍ਰਿਸ਼ਟਾਚਾਰ 'ਚ ਹੀ। ਹੋਰ ਬੜੇ ਅਫਸਰ ਕੀਤੇ ਆ। ਭ੍ਰਿਸ਼ਟਾਚਾਰ ਤਾਂ ਇੱਕ ਬਹੁਤ ਵੱਡੀ ਬਿਮਾਰੀ ਬਣ ਚੁੱਕੀ ਹੈ ਤੇ ਉਲਟਾ ਇਹ ਸਟ੍ਰਾਈਕਾਂ ਕਰਦੇ ਆ, ਬਸ ਅਸੀਂ ਸਟ੍ਰਾਈਕ ਕਰਦੇ ਆ ਜੀ, ਸਾਡੇ ਤੇ ਨਜਾਇਜ਼ ਦੋਸ਼ ਲੱਗਦੇ ਆ। ਹਾਂ, ਤੁਸੀਂ ਤਾਂ ਸਾਧ ਹੈ, ਤੁਸੀਂ ਤਾਂ ਕੁੰਭ ਦੇ ਮੇਲੇ ਤੇ ਨਹਾ ਕੇ ਆਏ ਆ ਸਾਰੇ ਜਾਣੇ, ਵੀ ਅਸੀਂ ਤਾਂ ਨਜਾਇਜ਼ ਪੈਸਾ ਸਾਡੇ ਤਾਂ ਜ਼ਹਿਰ ਦੇ ਬਰਾਬਰ ਹੈ। ਪਰ ਹਟਦੇ ਹੈ ਨਹੀਂ। ਛੋਟਾ ਜਿਹਾ ਕੰਮ ਕਰਾਉਣਾ ਹੋਵੇ, ਵਿਚੋਲੇ ਰੱਖੇ ਆ, ਸਾਰੀਆਂ ਤਹਿਸੀਲਾਂ ਦੇ ਵਿੱਚ ਵਿਚੋਲੇ ਰੱਖੇ ਆ। ਉਹ ਤਿਆਰ ਬੈਠੇ ਹੁੰਦੇ ਆ ਵੀ ਲਿਆਓ ਫੜਾਓ ਕੰਮ ਤੇ ਲਿਆਓ ਇੰਨੇ ਪੈਸੇ, ਮੈਂ ਕਰਾ ਕੇ ਲਿਆ ਕੇ ਦਿੰਦਾ। ਸਾਰੇ ਅਰਜ਼ੀ ਨਵੀਸਾਂ ਨਾਲ ਗੱਲਾਂ ਕੀਤੀਆਂ ਹੁੰਦੀਆਂ। ਜਦੋਂ ਰਜਿਸਟਰੀ ਕਰਾਉਣ ਜਾਈਏ ਤੇ ਅਰਜ਼ੀ ਨਵੀਸ ਜੇ ਤਾਂ ਨਾਲ ਜਾਵੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੰਮ ਹੋ ਗਿਆ, ਆ ਗਏ ਪੈਸੇ। ਤੇ ਜੇ ਇਕੱਲਾ ਬੰਦਾ ਜਾਵੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੁਛ ਨਹੀਂ ਮਿਲਿਆ, ਤੇ ਉਹ ਫਿਰ ਰਜਿਸਟਰੀ ਪਾਸੇ ਰੱਖ ਦਿੰਦੇ ਆ, 100 ਨੁਕਸ ਕੱਢਦੇ ਆ ਉਹਦੇ 'ਚ। ਅਜੇ ਕਹਿੰਦੇ ਵੀ ਅਸੀਂ ਸਾਫ਼ ਸੁਥਰੇ ਬੰਦੇ ਆ। ਸੋ ਭਗਵੰਤ ਮਾਨ ਸਰਕਾਰ ਨੂੰ ਨਸ਼ੇ ਤੇ ਤੇ ਭ੍ਰਿਸ਼ਟਾਚਾਰ ਤੇ ਪੂਰਾ ਸਖਤੀ ਵਰਤਣੀ ਚਾਹੀਦੀ ਹੈ, ਸਖਤ ਹੋਣਾ ਚਾਹੀਦਾ ਹੈ, ਫਿਰ ਇਹਨਾਂ ਦੀ ਗੁੱਡਵਿਲ ਬਣ ਸਕਦੀ ਹੈ, ਨਹੀਂ ਤਾਂ ਇਹਨਾਂ ਦਾ ਭਾਂਡਾ ਮਾਂਜਿਆ ਜਾਣਾ।